ਸਾਰੇ ਦੇਸ਼ ਦੇ ਅੰਦਰ ਉਹ ਚੱਲ ਰਿਹਾ ਉਹਦੇ ਬਾਰੇ ਕੁਝ ਜਾਣਕਾਰੀ ਸਾਂਝੀ ਕਰਨਾ ਚਾਹੁੰਦੇ ਹਾਂ ਸੋ ਮੇਰੇ ਨਾਲ ਫੂਡ ਸਪਲਾਈ ਦੇ ਸਾਡੇ ਸੈਕਟਰੀ ਤਵਾੜੀ ਜੀ ਰਾਹੁਲ ਤਵਾੜੀ ਜੀ ਔਰ ਮੇਰੇ ਖੱਬੇ ਪਾਸੇ ਵਿਰਿੰਦਰ ਸ਼ਰਮਾ ਜੀ ਜਿਹੜੇ ਸਾਡੇ ਡਾਇਰੈਕਟਰ ਨੇ ਸੋ ਤਮਾਮ ਸਾਡੇ ਅਧਿਕਾਰੀ ਸਹਿਬਾਨ ਜਿਹੜੇ ਅੱਜ ਦੀ ਇਸ ਮੀਟਿੰਗ 'ਚ ਆਇਆ ਕਿਉਂਕਿ ਅਸੀਂ ਸਾਰੇ ਪੰਜਾਬ ਦੇ ਜਿਹੜੇ ਡੀਐਫਐਸਸੀ ਨੇ ਸਾਡੇ ਡਿਪਟੀ ਡਾਇਰੈਕਟਰ ਨੇ ਉਹਨਾਂ ਦੇ ਨਾਲ ਬੀਸੀ ਕਰਦੇ ਆਂ ਔਰ ਬੀਸੀ ਕਰਨ ਤੋਂ ਬਾਅਦ ਜਿਹੜੀ ਇਹ ਚਰਚਾ ਤੁਹਾਡੇ ਨਾਲ ਸਾਂਝੀ ਕਰ ਰਹੇ ਆ ਉਹ ਇਹ ਆ ਕਿ ਸਮੁੱਚੇ ਦੇਸ਼ ਦੇ ਅੰਦਰ ਜਿਹੜੇ ਜਨਤਕ ਵੰਡ ਪ੍ਰਣਾਲੀ ਦੇ ਨਾਲ ਅਦੀਨ ਜਿਹੜੇ ਜੁੜੇ ਲਾਹੇ ਪਾਤਰੀ ਹੈ ਉਹਨਾਂ ਲਾਹੇ ਪਾਤਰੀਆਂ ਦੀ ਇੱਕ ਤਰ੍ਹਾਂ ਦੀ ਪਛਾਣ ਕਰਨ ਦੇ ਲਈ ਉਹਨਾਂ ਦੇ ਨਾਲ رابطہ ਜੋੜਨ ਦੇ ਲਈ ਸੰਜੀਵ ਰਿਸ਼ਤਾ ਜੋੜਨ ਦੇ ਲਈ ਇੱਕ ਇਕਈਕੇ ਵਾਈਸੀ ਸਾਰੇ ਦੇਸ਼ ਦੇ ਅੰਦਰ ਕੀਤੀ ਜਾ ਰਹੀ ਹੈ ਸੋ ਉਸ ਕੜੀ ਵੱਜੋ ਪੰਜਾਬ ਦੇ ਅੰਦਰ ਪਿਛਲੇ ਸਾਲ ਜੂਨ ਤੋਂ ਅਸੀਂ ਇਹ ਈਕੇਬਾਈ ਸੀ ਆਰੰਭ ਕੀਤੀ ਹੈ ਔਰ ਇਹ ਜੂਨ ਤੋਂ ਆਰੰਭ ਕਰਨ ਤੋਂ ਬਾਅਦ ਅਸੀਂ ਲਗਾਤਾਰ ਵਕ ਵਕ ਢੰਗਾ ਦੇ ਨਾਲ ਚਾਹੇ ਉਹ ਅਖਬਾਰਾਂ ਚ ਇਸ਼ਤਿਹਾਰ ਦੇ ਰੂਪ ਚ ਹੋਵੇ ਮੰਦਿਰਾਂ ਗੁਰਦੁਆਰਿਆਂ ਚੋਂ ਅਨਾਉਂਸਮੈਂਟਾਂ ਕਰਨ ਦੇ ਰੂਪ ਚ ਹੋਵੇ ਜਾਂ ਡੀਪੋ ਹੋਲਡਰਾਂ ਦੇ ਰਾਹੀਂ ਇਨੂੰ ਮਾਸਸ ਦੇ ਅੰਦਰ ਲਿਜਾਣ ਦਾ ਢੰਗ ਹੋਵੇ ਸੋ ਹਰ ਹਰ ਉਹ ਢੰਗ ਤਰੀਕਾ ਜਿਹੜਾ ਸਾਡੇ ਲਾਹ ਪਾਤਰੀਆਂ ਦੇ ਕੋਲ ਇਕੇ ਵਾਏਸੀ ਕਰਾਣ ਦਾ ਜਿਹੜਾ ਸੁਨੇਹਾ ਉਹ ਪਹੁੰਚੇ ਉਹਦੇ ਲਈ ਲਗਾਤਾਰ ਜਿਹੜਾ ਸਾਡਾ ਡਿਪਾਰਟਮੈਂਟ ਉਹ ਵਰਕਿੰਗ 'ਚ ਲਗਾਤਾਰ ਉਹ ਕੰਮ ਕਰ ਰਿਹਾ ਸੋ ਅੱਜ ਫਿਰ ਮੈਂ ਉਹਨਾਂ ਨੂੰ ਇੱਕ ਅਪੀਲ ਕਰਨੀ ਚਾਹੁੰਦਾ ਕਿਉਂਕਿ ਪਿਛਲੇ ਜਦੋਂ ਜੂਨ 'ਚ ਸ਼ੁਰੂ ਹੋਈ ਆ ਸੋ ਪੰਜਾਬ ਦੇ ਅੰਦਰ ਟੋਟਲ ਸਾਡਾ 1 ਕਰੋੜ 57 ਲੱਖ ਜਿਹੜੇ ਬੈਨੀਫੀਸ਼ੀਅਰ ਨੇ ਜਿਹੜੇ ਇਹ ਜਿਹੜਾ اناਜ ਲੈ ਰਹੇ ਨੇ ਔਰ ਉਹਨਾਂ ਦੇ ਵਿੱਚੋਂ ਜਿਹੜੀ ਭਾਰਤ ਸਰਕਾਰ ਦੀ ਗਾਈਡਲਾਈਨ ਹੈ ਕਿ 5 ਸਾਲ ਤੋਂ ਛੋਟੇ ਬੱਚੇ ਜਿਹੜੇ ਆ ਉਹ ਈਕੇ ਵਾਈਸੀ ਤੋਂ ਬਾਹਰ ਕੱਢ ਦਿੱਤੇ ਜਾਣ ਸੋ ਉਹਨਾਂ ਨੂੰ ਬਾਹਰ ਕੱਢਣ ਤੋਂ ਬਾਅਦ ਸਾਡੇ ਕੋਲ 1 ਕਰੋੜ 52 ਲੱਖ 50 ਹਜ਼ਾਰ ਜਿਹੜੇ ਬੈਨੀਫੀਸ਼ੀਅਰ ਬਚਦੇ ਆ ਜਿਨ੍ਹਾਂ ਵਿੱਚ ਹੁਣ ਤੱਕ ਅਸੀਂ 1 ਕਰੋੜ 25 ਲੱਖ ਤੇ 50 ਹਜ਼ਾਰ ਜਿਹੜਾ ਈਕੇ ਵਾਈਸੀ ਕਰ ਚੁੱਕੇ ਆ ਸੋ ਸਾਡੀ ਕੋਸ਼ਿਸ਼ ਇਹ ਆ ਵੀ ਕੋਈ ਵੀ ਜਿਹੜਾ ਗਰੀਬ ਲੋਰਬੰਦ ਵਿਅਕਤੀ ਆ ਘਟੋ ਘੱਟ ਉਹ ਅ ਅਨਾਜ ਤੋਂ ਵਾਂਝਾ ਨਾ ਰਵੇ ਸੋ ਉਹਦੇ ਲਈ ਅਸੀਂ ਵਾਰ-ਵਾਰ ਯਤਨ ਕੀਤੇ ਆ ਜਿਸ ਸਮੇਂ ਦੱਸਿਆ ਵੀ ਜੂਨ ਤੋਂ ਇਹ ਸ਼ੁਰੂ ਹੋਇਆ ਜੂਨ ਤੋਂ ਬਾਅਦ ਕੱਚੀ ਮਾਰਚ ਜਿਹੜਾ ਸਾਡੀ ਡੇਟ ਸੀਗੀ 25 ਦੀ ਔਰ 31 ਮਾਰਚ ਤੋਂ ਬਾਅਦ 30 ਅਪ੍ਰੈਲ ਵਿੱਚ ਵਾਅਦਾ ਕੀਤਾ ਫੇਰ ਇਹ ਡੇਟ 30 ਜੂਨ ਤੱਕ ਵਧਾਈ ਆ ਸੋ 7 ਜੁਲਾਈ ਤੱਕ ਸੋ ਹੁਣ ਅਸੀਂ ਭਾਰਤ ਸਰਕਾਰ ਨੂੰ ਫਿਰ ਇੱਕ ਬੇਨਤੀ ਕੀਤੀ ਆ ਕਿ ਇਹਨੂੰ 31 ਅਗਸਤ ਤੱਕ ਜਿਹੜਾ ਆ ਉਹ ਡੇਡ ਨੂੰ ਵਧਾਇਆ ਜਾਵੇ ਤਾਂ ਜੋ ਕੋਈ ਵੀ ਲਾਹੇਪਤਰੀ ਜਿਹੜਾ ਆ ਉਹ ਇਕੇ ਵਾਸੀ ਤੋਂ ਨਾ ਰਵੇ ਸੋ ਸਾਡੀ ਸਭਰੂ ਬੇਨਤੀ ਆ ਕਿ ਡੀਪੋ ਤੇ ਜਾ ਕੇ ਜਾਂ ਆਪਣੇ ਘਰ ਵੀ ਕਰ ਸਕਦੇ ਆ ਆਪਣੇ ਮੋਬਾਈਲ ਦੇ ਉੱਤੇ ਜਿਹੜੇ ਐਪ ਅਸੀਂ ਇਕੇ ਵਾਸੀ ਦੀ ਸਾਂਝੀ ਕੀਤੀ ਆ ਉਹਦੇ ਰਾਹੀਂ ਆਪਣਾ ਇਕੇ ਵਾਸੀ ਕਰਾ ਸਕੋ ਜਿਹੜੇ ਇਹ 30 ਲੱਖ ਬੈਨੀਫੀਸ਼ੀਅਰ ਪੰਜਾਬ ਦੇ ਅੰਦਰ ਰਹਿ ਗਏ ਆ ਇਹ ਕਿਹੜੇ ਬੈਨੀਫੀਸ਼ੀਅਰ ਨੇ ਇਹਨਾਂ ਵਿੱਚੋਂ ਕਿੰਨਿਆਂ ਦੀ ਚਈਆਂ ਦੀ ਡੈਥ ਵੀ ਹੋ ਸਕਦੀ ਆ ਇਹਨਾਂ ਵਿੱਚੋਂ ਕਈ ਬਾਹਰ ਵੀ ਗਏ ਹੋ ਸਕਦੇ ਆ ਇਹਨਾਂ ਵਿੱਚੋਂ ਕਈ ਮਾਈਗਰੇਟ ਵੀ ਕਰ ਗਏ ਹੋ ਸਕਦੇ ਆ ਜਾਂ ਇਹਨਾਂ ਵਿੱਚ ਕੁਝ ਐਸੇ ਵੀ ਹੋ ਸਕਦੇ ਆ ਜਿਨ੍ਹਾਂ ਨੂੰ ਲੋੜ ਹੈ ਪਰ ਅਸੀਂ ਅਪੀਲ ਇਹ ਕਰਨਾ ਚਾਹੁੰਦੇ ਆ ਅੱਜ ਤੁਹਾਡੇ ਮਾਧਿਅਮ ਦਰਾਂ ਕਿ ਕੋਈ ਵੀ ਬੰਦਾ ਕੋਈ ਵੀ ਸਾਡਾ ਪਤਰੀ ਜਿਹੜਾ ਆ ਉਹ ਡੀਪੂ ਦੇ ਉੱਤੇ ਆ ਕੇ ਆਪਣਾ ਜਿਹੜਾ ਈਕੇ ਵਾਈਸੀ ਕਰਾਵੇ ਆਪਣਾ ਗੂਠਾ ਲਾਵੇ ਤੇ ਆਪਣਾ ਨਾਮ ਜੋ ਲੈ ਲਵੇ ਸੋ ਜਿੰਨੇ ਲੋਕਾਂ ਨੇ ਆਈਕੇ ਵਾਈਸੀ ਕਰਾ ਲਈ ਹੈ ਉਹਨਾਂ ਦੀ ਕਣਕ ਜਿਹੜੀ ਐਲੋਕੇਟ ਕਰ ਦਿੱਤੀ ਗਈ ਹੈ ਬਾਕੀ ਜਿਹੜੇ ਰਹਿ ਗਏ ਨੇ ਜਦੋਂ ਉਹ ਡਿਪੋਸਿਟ ਆ ਜਾਣਗੇ ਆਈਕੇ ਆਈਕੇ ਵਾਈਸੀ ਕਰਾ ਲਣਗੇ ਨਾਲ ਦੀ ਨਾਲ ਉਹਨਾਂ ਨੂੰ ਵੀ ਕਣਕ ਦਿੱਤੀ ਜਾਵੇਗੀ ਕਿਸੇ ਵੀ ਜੋਬ ਵਿਅਕਤੀ ਨੂੰ ਕਿਸੇ ਵੀ ਲੋੜਵੰਦ ਪਰਿਵਾਰ ਦੀ ਜਿਹੜੀ ਆ ਉਹ ਕਣਕ ਨਹੀਂ ਕੱਟੀ ਜਾਊਗੀ ਸੋ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਵੀ ਸਪੈਸ਼ਲੇ ਪੰਜਾਬੀਆਂ ਨੂੰ ਜਾ ਬੈਨੀਫੀਸ਼ੀਅਰ ਜਿੰਨੇ ਵੀ ਉਹਨਾਂ ਨੂੰ ਅਪੀਲ ਕੀਤੀ ਆ ਕਿ ਤੁਸੀਂ ਵੀ ਆਪਣਾ ਆਈ ਕੇ ਵਾਈ ਸੀ ਕਰਾਓ ਸੋ ਮੁੱਖ ਤੌਰ ਤੇ ਅੱਜ ਪੰਜਾਬ ਦੇ ਫੂਡ ਸਪਲਾਈ ਦੇ ਨਾਲ ਜੁੜੇ ਜਿਹੜੇ ਸਾਡੇ ਕਾਰਡ ਹੋਲਡਰ ਨੇ ਉਹਨਾਂ ਨੂੰ ਹੰਬਰ ਰਿਕਵੈਸਟ ਆ ਕਿ ਉਹ ਜਲਦੀ ਤੋਂ ਜਲਦੀ ਜਿਹੜੇ ਰਹਿ ਗਏ ਨੇ ਉਹ ਡੀਪੀਆਂ ਤੋਂ ਆਗੇ ਕਿਉਂਕਿ ਸਾਡਾ ਜਿਹੜਾ 3 ਮਹੀਨਿਆਂ ਦਾ ਸਰਕਲ ਕਣਕ ਵੰਡਣ ਦਾ ਸ਼ੁਰੂ ਹੋ ਰਿਹਾ ਉਹ ਆਕਰਮ ਤਾਂਸੀਂ ਚਾਹੁੰਦੇ ਵੀ ਕੋਈ ਵੀ ਲਾਹ ਪਤਰੀ ਜਿਹੜਾ ਸਾਡਾ ਜੋਗ ਲਾਹ ਪਤਰੀ ਆ ਉਹ ਨਾਜ ਤੋਂ ਵਾਂਝਾ ਨਾ ਰਵੇ